ਦੋਸਤੋ, ਕੀ ਹਾਲ? ਇਹ ਤੁਸੀਂ ਹੁਣ ਪੌਕਲੈਨ ਚੱਲਦੀ ਦੇਖ ਰਹੇ ਹੋ ਪਿੰਡ ਠੁਆਣੇ ਦਾ। ਇਹ ਜਿਹੜਾ ਵਾ ਚੋ ਦਾ ਪੁਲ ਆ ਮੇਨ ਰੋਡ ਤੇ, ਇਹ ਪੌਕਲੈਨ ਮਸ਼ੀਨ ਅੱਜ ਆਈ ਆ। ਜਿਵੇਂ ਪੰਜਾਬੀ ਇੱਕ ਕਹਾਵਤ ਆ, ਨੇੜੇ ਆਈ ਜੰਨ ਬੰਨ੍ਹੋ ਕੁੜੀ ਦੇ ਕੰਨ ਵਾਲੀ ਗੱਲ ਵਾ ਕਿ ਬਰਸਾਤਾਂ ਚੱਲ ਪਈਆਂ ਵਾ, ਤਾਂ ਹੁਣ ਸਰਕਾਰ ਨੂੰ ਚੇਤਾ ਆ ਗਿਆ ਸਫਾਈ ਕਰਨ ਦਾ। ਚਲੋ, ਦੇਰ ਆਏ ਦਰੁਸਤ ਆਏ, ਫਿਰ ਵੀ ਠੀਕ ਹੈ, ਚਲੋ ਲੱਗੇ ਤਾਂ ਹੈ ਕਰਨ। ਤੇ ਇੱਥੋਂ ਵੀ ਜ਼ਿਆਦਾ ਬੰਨ੍ਹ ਟੁੱਟਦਾ ਹੁੰਦਾ ਆਮ ਤੌਰ ਤੇ। ਤੇ ਮੁੰਡੇ ਤਾਂ ਬਾਹਰ ਖੜ੍ਹੇ ਆ, ਇਹ ਕਹਿੰਦੇ ਆ ਕਿ ਸਰਕਾਰੀ ਆ। ਸਰਕਾਰ ਕੋਲ ਬਲਾਕ ਦੇ ਵਿੱਚ JCB ਤਾਂ ਖੜ੍ਹੀਆਂ ਆਵੇਂ, ਪੌਕਲੈਨ ਨਹੀਂ ਪਰ ਦੇਖੀ। ਉਹ ਇੱਥੇ ਲਿਖਿਆ ਜਲ ਸਰੋਤ ਪੰਜਾਬ, ਇਹ ਤਾਂ ਸਰਕਾਰੀ ਆ। ਇੱਥੋਂ ਇੱਕ ਵਾਰੀ ਬੰਨ੍ਹ ਟੁੱਟਦਾ ਜਿੱਥੇ ਹੁਣ ਇਹ ਲੱਗੀ ਹੋਆ। ਤੇ ਮੁੰਡਾ ਸਫਾਈ ਤਾਂ ਵੈਸੇ ਸੋਹਣੀ ਕਰਦਾ। ਤੇ ਠੁਆਣੇ ਦਾ ਜਿਹੜਾ ਪੁਲ ਆ ਰੋਡ ਦੇ ਉੱਤੇ ਬਿਲਕੁਲ, ਉਹਦੇ ਚੱਲ ਰਹੀ ਹੈ ਜੀ। ਪੌਕਲੈਨ ਆ ਗਈ ਹੈ, ਚਲੋ ਦਿਹਾੜੀ ਦੇ ਕੰਮ ਕਾਫੀ ਕਰ ਦਿੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤੁਸੀਂ ਲਾਈਵ ਤਸਵੀਰਾਂ ਪਿੰਡ ਠੁਆਣੇ ਤੋਂ ਜੀਟੀ ਰੋਡ ਦੇ ਪੁਲ ਦੇ ਤੋਂ ਦੇਖ ਰਹੇ ਹੋ। ਆਹ ਤੁਹਾਨੂੰ ਮੈਂ ਜੀਟੀ ਰੋਡ ਦਿਖਾਈ ਦੇਣਾ ਜੀ। ਇਹ ਗੱਡੀਆਂ ਦੇਖੋ ਕਿਵੇਂ ਭੱਜੀਆਂ ਆ ਰਹੀਆਂ। ਹਾਂਜੀ, ਇਹ ਠੁਆਣੇ ਦਾ ਪੁਲ ਆ ਜਿੱਥੇ ਮੈਂ ਖੜ੍ਹਾ ਹਾਂ। ਗੱਡੀਆਂ ਆ ਰਹੀਆਂ ਨੱਠੀਆਂ, ਇਹ ਮਾਹਿਲਪੁਰ ਨੂੰ ਜਾ ਰਹੀਆਂ। ਤੇ ਆਹ ਜਿਹੜਾ ਪਾਸਾ ਇਹ ਫਗਵਾੜੇ ਨੂੰ ਜਾ ਰਿਹਾ। ਜੇ ਤੁਸੀਂ ਨਵੇਂ ਸਾਡੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਦੱਸੋ ਤੁਹਾਨੂੰ ਕਿਹੋ ਜਿਹੀ ਸਾਡੀ ਵੀਡੀਓ ਲੱਗੀ ਹੈ ਜੀ। ਸਾਡੀਆਂ ਵੀਡੀਓ ਨੂੰ ਤੁਸੀਂ ਬੜਾ ਭਰਵਾਂ ਹੁੰਗਾਰਾ ਦਿੰਦੇ ਆ ਜੀ। ਮੈਨੂੰ ਆਸ ਆ ਕਿ ਅੱਗੇ ਤੁਸੀਂ ਇੱਦਾਂ ਦਿੰਦੇ ਰਹੋਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।